ਘੋੜੇ ਦਾ ਪੋੜ ਵੱਜਣ ਕਰਕੇ ਇੱਕ ਜਲ ਦਾ ਚਸ਼ਮਾ ਫੁੱਟਿਆ ਸੀ, ਇੱਕ ਜਲ ਦੀ ਧਾਰਾ ਫੁੱਟੀ ਸੀਗੀ। ਤੇ ਗੁਰੂ ਸਾਹਿਬ ਜੀ ਦੀ ਇੱਕ ਇਹੋ ਜਿਹੀ ਮੌਜ ਹੈ, ਦੇਖੋ ਇਹ ਜਿਹੜਾ ਚਸ਼ਮਾ ਫੁੱਟਿਆ ਹੈ ਇਸ ਦਾ ਪਾਣੀ ਖਾਰਾ ਹੈ, ਪਰ ਜਿਹੜਾ ਉਹ ਜਿਹੜਾ ਚਸ਼ਮਾ ਫੁੱਟਿਆ ਸੀ ਉਸ ਦਾ ਪਾਣੀ ਮਿੱਠਾ ਸੀਗਾ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਆਨੰਦ ਕਾਰਜ ਮਾਤਾ ਜੀਤ ਕੌਰ ਜੀ ਨਾਲ ਹੋਏ ਸੀਗੇ ਤੇ ਜਦੋਂ ਕਿਰਪਾ ਬਰਸ਼ਾ ਉਹਨਾਂ ਨੇ ਧਰਤੀ ਦੇ ਵਿੱਚ ਮਾਰਿਆ ਤਾਂ ਇਸ ਜਗ੍ਹਾ ਦੇ ਉੱਤੋਂ ਤਿੰਨ ਪਾਣੀ ਦੀਆਂ ਧਾਰਾਵਾਂ ਵਗੀਆਂ ਸੀਗੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤਾਂ ਸਵਾਗਤ ਕਰਦੇ ਹਾਂ ਅੱਜ ਦੀ ਇਸ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਕੱਲ੍ਹ ਆਪਾਂ Anandpur sahib ਦੀ ਨਗਰੀ ਦੇ ਵਿੱਚ ਆਏ ਸੀ, Anandpur sahib ਆਏ ਸੀਗੇ, ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ, ਅ, ਆਨੰਦਗੜ੍ਹ ਸਾਹਿਬ ਦੇ ਕਿਲ੍ਹੇ ਦੇ ਦਰਸ਼ਨ ਕੀਤੇ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ Guru ka lahore, ਗੁਰਦੁਆਰਾ Pord sahib ਤੇ ਗੁਰਦੁਆਰਾ ਗੁਰਦੁਆਰਾ Trivni sahib. ਤੇ ਇਹਨਾਂ ਤਿੰਨਾਂ ਗੁਰਦੁਆਰਿਆਂ ਦੇ ਤੁਹਾਨੂੰ ਅਸੀਂ ਦਰਸ਼ਨ ਕਰਵਾਉਂਦੇ ਹਾਂ, ਤੁਹਾਨੂੰ ਇਤਿਹਾਸ ਤੋਂ ਵੀ ਜਾਣੂ ਕਰਵਾਉਂਦੇ ਹਾਂ ਕਿ ਗੁਰਦੁਆਰਾ Guru ka lahore ਦਾ ਕੀ ਇਤਿਹਾਸ ਹੈ। ਫਿਲਹਾਲ ਮੈਂ ਦੱਸ ਦਿਆਂ ਕਿ ਗੁਰਦੁਆਰਾ ਗੁਰੂ ਕੇ ਲਾਹੌਰ ਉਹ ਪਵਿੱਤਰ ਸਥਾਨ ਹੈ ਜਿੱਥੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਆਨੰਦ ਕਾਰਜ ਮਾਤਾ ਜੀਤੋ ਜੀ ਨਾਲ ਹੋਏ ਸੀਗੇ। ਤੇ ਆਓ ਪਹਿਲਾਂ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਗੁਰੂ ਕੇ ਲਾਹੌਰ, ਤੇ ਉਸ ਤੋਂ ਬਾਅਦ ਪੜਾਅ ਦਰ ਪੜਾਅ ਅਸੀਂ ਅ, ਆਪਾਂ ਤੁਹਾਨੂੰ ਤਿੰਨੇ ਅ, ਗੁਰਦੁਆਰਿਆਂ ਦੇ ਦਰਸ਼ਨ ਕਰਵਾਉਣੇ। ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ Guru ka lahore. ਸਾਹਮਣੇ ਜਿਹੜੇ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਜੀ, ਇਹ ਹੈ ਜੀ ਗੁਰਦੁਆਰਾ Guru ka lahore. ਗੁਰਦੁਆਰਾ Guru ka lahore ਉਹ ਪਵਿੱਤਰ ਸਥਾਨ ਹੈ ਜਿਸ ਸਥਾਨ 'ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਆਨੰਦ ਕਾਰਜ ਮਾਤਾ ਜੀਤੋ ਜੀ ਦੇ ਨਾਲ ਹੋਏ ਸੀਗੇ। ਅ, ਇਸ ਸਥਾਨ 'ਤੇ Lahore ਨਿਵਾਸੀ ਭਾਈ ਹਰਜਸ ਦੀ ਸੁਪੁੱਤਰੀ ਮਾਤਾ ਜੀਤ ਕੌਰ ਜੀ ਦੇ ਆਨੰਦ ਕਾਰਜ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਤੇਰ੍ਹਾਂ ਹਾੜ ਸੰਮਤ ਸਤਾਰਾਂ ਸੌ ਚੌਂਤੀ ਨੂੰ ਹੋਇਆ ਸੀਗਾ। ਇਸ ਨਗਰ ਦਾ ਨਾਮ ਸਤਿਗੁਰੂ ਜੀ ਨੇ ਆਪ ਹੀ Guru ka lahore ਰੱਖਿਆ ਸੀਗਾ, ਕਿਉਂਕਿ ਜਦੋਂ ਮਾਤਾ ਜੀਤ ਕੌਰ ਜੀ ਦੇ ਪਿਤਾ ਹਰਜਸ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ Lahore ਬਾਰਾਤ ਲੈ ਕੇ ਆਉਣ ਵਾਸਤੇ ਕਿਹਾ ਤਾਂ ਉਸ ਸਮੇਂ ਕੁਛ ਹਾਲਾਤ ਇੱਦਾਂ ਦੇ ਸੀਗੇ ਜਾਂ ਕੁਛ ਕੰਡੀਸ਼ਨਾਂ ਇੱਦਾਂ ਦੀਆਂ ਸੀਗੀਆਂ ਕਿ ਅ, ਗੁਰੂ ਸਾਹਿਬ ਜੀ ਉੱਥੇ ਬਾਰਾਤ ਲੈ ਕੇ ਨਹੀਂ ਜਾ ਸਕਦੇ ਸੀਗੇ। ਅਤੇ ਇਸ ਕਰਕੇ ਗੁਰੂ ਸਾਹਿਬ ਜੀ ਨੇ ਇਸ ਜਗ੍ਹਾ 'ਤੇ ਇੱਕ Lahore ਨਾਂ ਦਾ ਨਗਰ ਵਸਾਇਆ ਅਤੇ ਜਿਸ ਨੂੰ ਗੁਰੂ ਕੇ ਲਾਹੌਰ ਕਾ ਦਰਜਾ ਦਿੱਤਾ। ਅਤੇ ਸਾਹਮਣੇ ਜਿਹੜੇ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਹ ਉਹੀ ਪਵਿੱਤਰ ਜਗ੍ਹਾ ਹੈ ਜਿੱਥੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਆਨੰਦ ਕਾਰਜ ਮਾਤਾ ਜੀਤ ਕੌਰ ਜੀ ਨਾਲ ਹੋਏ ਸੀਗੇ। ਤੇ ਅ, Guru gobind Singh ji ਦਾ ਵਿਵਾਹ ਪੁਰਬ ਹਰ ਸਾਲ ਬਸੰਤ ਪੰਚਮੀ ਵਾਲੇ ਦਿਨ ਬੜੀ ਸ਼ਰਧਾ ਭਾਵਨਾ ਦੇ ਨਾਲ ਅ, ਇਸ ਸਥਾਨ 'ਤੇ ਮਨਾਇਆ ਜਾਂਦਾ ਹੈ। ਅਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਗੁਰਦੁਆਰਾ Pord sahib ਹੈ ਅਤੇ ਆਪਾਂ ਤੁਹਾਨੂੰ ਉਸ ਗੁਰਦੁਆਰਾ ਸਾਹਿਬ 'ਚ ਵੀ ਲੈ ਕੇ ਚੱਲਦੇ ਹਾਂ, ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਇਸ ਟਾਈਮ ਸਾਹਮਣੇ ਜਿਹੜੇ ਤੁਸੀਂ ਸਥਾਨ ਦੇ ਦਰਸ਼ਨ ਕਰ ਰਹੇ ਹੋ, ਜਿਹੜੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਹ ਉਹ ਜਗ੍ਹਾ ਹੈ ਜਿੱਥੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਘੋੜੇ ਦਾ ਪੋੜ ਵੱਜਣ ਕਰਕੇ ਇੱਕ ਜਲ ਦਾ ਚਸ਼ਮਾ ਫੁੱਟਿਆ ਸੀ, ਇੱਕ ਜਲ ਦੀ ਧਾਰਾ ਫੁੱਟੀ ਸੀਗੀ। ਅਤੇ ਇਹ ਜਿਹੜਾ ਜਲ ਦਾ ਚਸ਼ਮਾ ਫੁੱਟਿਆ ਸੀਗਾ ਇਸ ਦਾ ਪਾਣੀ ਅ, ਬਿਲਕੁਲ ਖਾਰਾ ਹੈ ਅਤੇ ਫਿਲਹਾਲ ਅੱਜ ਵੀ ਇੱਥੇ ਜਿਹੜਾ ਜਲ ਦਾ ਚਸ਼ਮਾ ਉੱਦਾਂ ਹੀ ਬਤੌਰ ਚੱਲਦਾ ਪਿਆ। ਅਤੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਇੱਕ ਹੋਰ ਗੁਰਦੁਆਰਾ ਸਾਹਿਬ ਹੈ ਜਿੱਥੇ ਗੁਰੂ ਸਾਹਿਬ ਜੀ ਨੇ ਆਪਣੇ ਕਿਰਪਾ ਬਰਸ਼ਾ ਮਾਰ ਕੇ ਅ, ਜਲ ਦੀਆਂ ਤਿੰਨ ਧਾਰਾਵਾਂ ਵਗਾਈਆਂ ਸੀਗੀਆਂ। ਅਤੇ ਗੁਰੂ ਸਾਹਿਬ ਜੀ ਦੀ ਇੱਕ ਇਹੋ ਜਿਹੀ ਮੌਜ ਹੈ, ਦੇਖੋ ਇਹ ਜਿਹੜਾ ਚਸ਼ਮਾ ਫੁੱਟਿਆ ਹੈ, ਇਸ ਦਾ ਪਾਣੀ ਖਾਰਾ ਹੈ, ਪਰ ਜਿਹੜਾ ਉਹ ਜਿਹੜਾ ਚਸ਼ਮਾ ਫੁੱਟਿਆ ਸੀ ਉਸ ਦਾ ਪਾਣੀ ਮਿੱਠਾ ਸੀਗਾ।
ਆਪਾਂ ਇਸ ਚੀਜ਼ ਨੂੰ ਗੁਰੂ ਸਾਹਿਬ ਦੀ ਮੌਜ ਹੀ ਮੰਨ ਸਕਦੇ ਹਾਂ ਕਿ ਦੋਨੋਂ ਜਗ੍ਹਾਵਾਂ ਬਿਲਕੁਲ ਲਾਗੇ ਲਾਗੇ ਨੇ। ਇੱਕ ਜਗ੍ਹਾ 'ਚੋਂ ਖਾਰਾ ਪਾਣੀ ਨਿਕਲ ਰਿਹਾ ਅਤੇ ਦੂਜੀ ਜਗ੍ਹਾ 'ਚੋਂ ਮਿੱਠਾ ਪਾਣੀ ਨਿਕਲ ਰਿਹਾ। ਆਪਾਂ ਤੁਹਾਨੂੰ ਉਸ ਜਗ੍ਹਾ 'ਤੇ ਵੀ ਦਰਸ਼ਨ ਕਰਵਾਉਂਦੇ ਹਾਂ। ਅਤੇ ਪਹਿਲਾਂ ਸਾਹਮਣੇ ਜਿਹੜੀ ਤੁਸੀਂ ਜਗ੍ਹਾ 'ਤੇ ਦਰਸ਼ਨ ਕਰ ਰਹੇ ਹੋ, ਇਹ ਹੈ ਜੀ ਗੁਰਦੁਆਰਾ Pord sahib, ਜਿੱਥੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਘੋੜੇ ਦਾ ਪੋੜ ਵੱਜਣ ਕਰਕੇ ਇੱਕ ਜਲ ਦਾ ਚਸ਼ਮਾ ਫੁੱਟਿਆ ਸੀਗਾ ਅਤੇ ਉਸ ਚਸ਼ਮੇ ਦਾ ਪਾਣੀ ਜਿਹੜਾ ਖਾਰਾ ਸੀਗਾ। ਅਤੇ ਹੁਣ ਮੈਂ ਤੁਹਾਨੂੰ ਇੱਕ ਹੋਰ ਗੁਰਦੁਆਰਾ ਸਾਹਿਬ ਕੋ ਲੈ ਕੇ ਚੱਲਦਾ, ਜੋ ਬਿਲਕੁਲ ਗੁਰਦੁਆਰਾ ਸਾਹਿਬ ਦੇ ਨਾਲ ਹੀ ਹੈ, ਪਰ ਉੱਥੇ ਜਿਹੜਾ ਜਲ ਦਾ ਚਸ਼ਮਾ ਫੁੱਟਿਆ ਸੀਗਾ, ਜਿਹੜੀਆਂ ਜਲ ਦੀਆਂ ਧਾਰਾਵਾਂ ਫੁੱਟੀਆਂ ਸੀਗੀਆਂ, ਉਹਨਾਂ ਦਾ ਪਾਣੀ ਮਿੱਠਾ ਸੀਗਾ। ਅਤੇ ਫਿਲਹਾਲ ਹੁਣ ਤੁਸੀਂ ਸਾਹਮਣੇ ਦਰਸ਼ਨ ਕਰ ਰਹੇ ਹੋ ਗੁਰਦੁਆਰਾ Pord sahib, ਜਿੱਥੇ ਜਿਹੜਾ ਗੁਰੂ ਸਾਹਿਬ ਜੀ ਦੇ ਘੋੜੇ ਦਾ ਪੋੜ ਵੱਜਣ ਕਰਕੇ ਜਲ ਦਾ ਚਸ਼ਮਾ ਫੁੱਟਿਆ ਸੀਗਾ ਅਤੇ ਇਸ ਚਸ਼ਮੇ ਦਾ ਜਿਹੜਾ ਪਾਣੀ ਹੈ ਖਾਰਾ ਹੈ। ਸੰਗਤ ਜੀ, ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ Trivni sahib. ਪਹਿਲਾਂ ਹੁਣੇ ਹੁਣੇ ਆਪਾਂ ਗੁਰਦੁਆਰਾ ਦਰਸ਼ਨ ਕਰਕੇ ਆਏ ਗੁਰਦੁਆਰਾ ਗੁਰੂ ਕੇ ਲਾਹੌਰ। ਗੁਰਦੁਆਰਾ ਗੁਰੂ ਕੇ ਲਾਹੌਰ ਦੇ ਸਾਹਮਣੇ ਗੁਰਦੁਆਰਾ Pord sahib, ਜਿੱਥੇ ਕਿ ਜਿਹੜਾ ਜਿਹੜਾ ਪਾਣੀ ਦਾ ਚਸ਼ਮਾ ਫੁੱਟਿਆ ਸੀਗਾ ਅਤੇ ਉਸ ਦਾ ਪਾਣੀ ਜਿਹੜਾ ਖਾਰਾ ਸੀਗਾ। ਹੁਣ ਜੋ ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਸਾਹਿਬ ਦਾ ਨਾਮ ਹੈ ਹੀ Trivni sahib. ਪਰ ਇੱਥੇ ਇੱਥੋਂ ਦਾ ਜੇ ਇਤਿਹਾਸ ਦੀ ਗੱਲ ਕਰਾਂ ਤਾਂ ਇੱਥੇ ਗੁਰੂ ਸਾਹਿਬ ਜਦੋਂ ਆਏ ਤਾਂ ਸੰਗਤਾਂ ਵੱਲੋਂ ਗੁਰੂ ਸਾਹਿਬ ਜੀ ਨੂੰ ਇਹ ਗੱਲ ਕਹੀ ਹੈ ਕਿ ਇੱਥੇ ਜਲ ਦੀ ਬਹੁਤ ਕਮੀ ਹੈ। ਤਾਂ ਜਲ ਦੀ ਕਮੀ ਹੋਣ ਕਰਕੇ ਇੱਥੋਂ ਦੇ ਲੋਕਾਂ ਨੂੰ ਜਾਂ ਇੱਥੋਂ ਦੀਆਂ ਸੰਗਤਾਂ ਨੂੰ ਇਸ ਜਗ੍ਹਾ ਨੂੰ ਛੱਡਣਾ ਪੈ ਰਿਹਾ ਸੀਗਾ। ਤਾਂ ਉਹਨਾਂ ਨੇ ਗੁਰੂ ਸਾਹਿਬ ਜੀ ਅੱਗੇ ਫਰਿਆਦ ਕੀਤੀ ਕਿ ਗੁਰੂ ਸਾਹਿਬ ਜੀ, ਇੱਥੇ ਜਲ ਦੀ ਬਹੁਤ ਕਿੱਲਤ ਹੈ, ਜਲ ਹੋਣਾ ਬਹੁਤ ਜ਼ਰੂਰੀ ਹੈ। ਤਾਂ ਗੁਰੂ ਸਾਹਿਬ ਜੀ ਨੇ ਸੰਗਤਾਂ ਦੀ ਫਰਿਆਦ ਨੂੰ ਮੰਨਦੇ ਹੋਏ ਆਪਣੇ ਕਰਪੇ ਬਰਛੇ ਦੇ ਨਾਲ ਜਦੋਂ ਕਿਰਪਾ ਬਰਛਾ ਉਹਨਾਂ ਨੇ ਧਰਤੀ ਦੇ ਵਿੱਚ ਮਾਰਿਆ ਤਾਂ ਇਸ ਜਗ੍ਹਾ ਦੇ ਉੱਤੋਂ ਤਿੰਨ ਪਾਣੀ ਦੀਆਂ ਧਾਰਾਵਾਂ ਵਗੀਆਂ ਸੀਗੀਆਂ ਅਤੇ ਉਹਨਾਂ ਤਿੰਨ ਧਾਰਾਵਾਂ ਕਰਕੇ ਹੀ ਇਸ ਗੁਰਦੁਆਰਾ ਸਾਹਿਬ ਦਾ ਨਾਮ Trivni sahib ਰੱਖਿਆ ਗਿਆ। ਅਤੇ ਜਿਹੜੀਆਂ ਤਿੰਨ ਪਾਣੀ ਦੀਆਂ ਧਾਰਾਵਾਂ ਫੁੱਟੀਆਂ ਸੀਗੀਆਂ, ਉਹਨਾਂ ਦਾ ਜਲ ਮਿੱਠਾ ਸੀਗਾ। ਪਰ ਗੁਰਦੁਆਰਾ ਸਾਹਿਬ ਦੇ ਨਾਲ ਹੀ ਜਿਹੜੇ ਹੁਣੇ ਹੁਣੇ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਏ, ਗੁਰਦੁਆਰਾ Pord sahib, ਉੱਥੇ ਜਿਹੜਾ ਜਲ ਦਾ ਚਸ਼ਮਾ ਫੁੱਟਿਆ ਸੀਗਾ ਉਹਦਾ ਪਾਣੀ ਜਿਹੜਾ ਸੀ ਖਾਰਾ ਸੀਗਾ। ਪਰ ਇਸ ਨੂੰ ਗੁਰੂ ਸਾਹਿਬ ਜੀ ਦੀ ਮੌਜ ਹੀ ਮੰਨ ਸਕਦੇ ਹਾਂ ਕਿ ਗੁਰਦੁਆਰਾ ਸਾਹਿਬ ਦੇ ਨਾਲ ਹੀ ਗੁਰਦੁਆਰਾ Trivni sahib ਹੈ ਔਰ ਜਿੱਥੇ ਜਿਹੜੀ ਜਲ ਦੀ ਧਾਰਾ ਫੁੱਟੀ ਹੈ ਉਸ ਦਾ ਜਿਹੜਾ ਪਾਣੀ ਹੈ ਮਿੱਠਾ ਹੈ। ਅਤੇ ਹੁਣ ਆਪਾਂ ਉਸ ਜਗ੍ਹਾ 'ਤੇ ਵੀ ਚੱਲਦੇ ਹਾਂ, ਤੁਹਾਨੂੰ ਉਹਨਾਂ ਉਸ ਜਲ ਧਾਰਾ ਦੇ ਵੀ ਦਰਸ਼ਨ ਕਰਵਾਉਂਦੇ ਹਾਂ ਅਤੇ ਉੱਥੋਂ ਜਾ ਕੇ ਜਲ ਵੀ ਛਕਦੇ ਹਾਂ। ਅਤੇ ਸਾਹਮਣੇ ਤੁਸੀਂ ਜਿਹੜੇ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਜਿਹੜੀ ਪਵਿੱਤਰ ਜਗ੍ਹਾ ਦੇ ਦਰਸ਼ਨ ਕਰ ਰਹੇ ਹੋ, ਉਹੀ ਪਵਿੱਤਰ ਜਗ੍ਹਾ ਹੈ ਜਿੱਥੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਕਿਰਪਾ ਵਰਸ਼ਾ ਮਾਰ ਕੇ ਪਾਣੀ ਦੀਆਂ ਤਿੰਨ ਧਾਰਾਵਾਂ ਵਗਾਈਆਂ ਸੀਗੀਆਂ ਅਤੇ ਇਹਨਾਂ ਧਾਰਾਵਾਂ ਦਾ ਜਿਹੜਾ ਜਲ ਹੈ ਬਹੁਤ ਮਿੱਠਾ। ਸੰਗਤ ਜੀ, ਆਪਾਂ ਵੀ ਇਸ ਜਲ ਧਾਰਾ ਤੋਂ ਜਲ ਛਕਿਆ ਅਤੇ ਆਪਾਂ ਦਰਸ਼ਨ ਕੀਤੇ ਗੁਰਦੁਆਰਾ ਗੁਰੂ ਕੇ ਲਾਹੌਰ, ਗੁਰਦੁਆਰਾ Pord sahib ਅਤੇ ਗੁਰਦੁਆਰਾ Trivni sahib. ਸੰਗਤ ਜੀ, ਜੇਕਰ ਤੁਸੀਂ ਵੀ Anandpur sahib ਆਉਂਦੇ ਹੋ ਤਾਂ ਇਹਨਾਂ ਗੁਰਦੁਆਰਿਆਂ ਦੇ ਜ਼ਰੂਰ ਦਰਸ਼ਨ ਕਰਕੇ ਜਾਇਓ, ਕਿਉਂਕਿ Anandpur sahib ਤੋਂ ਥੋੜ੍ਹੇ ਹੀ ਡਿਸਟੈਂਸ 'ਤੇ, ਥੋੜ੍ਹੀ ਹੀ ਦੂਰੀ 'ਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ। ਅਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਮਿਹਰ ਕਰਨ, ਸਰਬੱਤ ਦਾ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।